ਦੋਸਤੋ ਨਮਸਕਾਰ, ਮੈਂ ਹਾਂ ਅਸ਼ੋਕ ਬਾਂਸਲ ਤੇ ਤੁਸੀਂ ਦੇਖ ਰਹੇ ਹੋ ROSHNI PUNJAB DI channel. Bathinda ਦੀ ਇੱਕ ਫੋਕਲ ਪੁਆਇੰਟ ਵਿੱਚ ਲੱਗੀ ਫੈਕਟਰੀ ਨੂੰ ਅੱਗ, ਭਿਆਨਕ ਅੱਗ ਲੱਗੀ, ਜਾਨੀ ਨੁਕਸਾਨ ਤੋਂ ਹੋਈ ਬਚਤ। ਫਾਇਰ ਬ੍ਰਿਗੇਡ ਨੂੰ ਸੂਚਨਾ ਮਿਲਣ ਤੇ ਤੁਰੰਤ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ। ਹੈਲੋ। ਹਾਂ।
ਮੋਹਨਜੀਤ ਸਿੰਘ ਪੁਰੀ ਹੈ ਜੀ। ਮੈਂ ਇੱਥੇ ਇੰਡਸਟਰੀ ਏਰੀਆ ਦਾ ਜਿਹੜਾ ਪ੍ਰੈਜ਼ੀਡੈਂਟ ਵੀ ਹਾਂ ਤੇ ਇੱਕ ਘੰਟਾ ਪਹਿਲਾਂ ਸਿਰਫ 24 ਨੰਬਰ, ਜੋ 24 ਨੰਬਰ ਜਿਹੜੀ ਹੈ ਮਗਰ ਪੈਂਦੀ ਹੈ ਔਰ 3 ਨੰਬਰ ਫਰਨੀਚਰ ਦੀ ਹੈ ਫੈਕਟਰੀ, ਇਹ 'ਚ ਅੱਗ ਲੱਗ ਗਈ ਹੈ। ਬਹੁਤ ਜ਼ਬਰਦਸਤ ਅੱਗ ਸੀਗੀ ਤੇ ਫਾਇਰ ਬ੍ਰਿਗੇਡ ਨੂੰ ਅਸੀਂ ਸੂਚਿਤ ਕੀਤਾ, ਉਹ ਗੱਡੀਆਂ ਤਿੰਨ ਚਾਰ ਆ ਗਈਆਂ ਇੱਥੇ ਤੇ ਮਤਲਬ ਜਿਹੜੀ ਹੁਣ ਇਸ ਵੇਲੇ ਕੰਟਰੋਲ 'ਚ ਕੀਤਾ ਜਾ ਰਿਹਾ ਸਾਰਾ।
ਨੁਕਸਾਨ ਬਾਈ ਜੀ ਕਿੰਨਾ ਲੱਗ ਰਿਹਾ?
ਦੇਖੋ, ਨੁਕਸਾਨ ਤਾਂ ਅਜੇ ਉਹ ਨੁਕਸਾਨ ਵਾਲੀ ਥਾਂ ਤੇ ਅਜੇ ਪਹੁੰਚਿਆ ਨਹੀਂ ਜਾ ਰਿਹਾ ਕਿਉਂਕਿ ਬਹੁਤ ਧੂੰਆਂ ਹੈ ਉੱਥੇ ਤੇ ਜਦੋਂ ਧੂੰਆਂ ਖਤਮ ਹੋਏਗਾ ਤੇ ਫਿਰ ਹੀ ਪਤਾ ਲੱਗੇਗਾ ਕਿੰਨਾ ਫਰਨੀਚਰ, ਕਿਉਂਕਿ ਫਰਨੀਚਰ ਦੀ ਸੀ ਸਾਰੀ।
ਬਾਈ ਜੀ, ਨਾਂ ਤੁਹਾਡਾ?
ਬਲਜੀਤ ਸਿੰਘ ਹੈ ਜੀ ਮੇਰਾ ਨਾਮ।
ਬਲਜੀਤ, ਕੀ ਕਾਲ ਆਈ ਸੀ, ਕਿਸ ਤਰ੍ਹਾਂ ਦੀ ਅੱਗ ਲੱਗੀ ਆ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹ ਜੀ ਸਰ, ਇੱਥੇ ਫੋਕਲ ਪੁਆਇੰਟ ਦੇ ਵਿੱਚ ਸਾਨੂੰ ਕਾਲ ਆਈ ਸੀ, ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਤੇ ਇੱਥੇ ਅਸੀਂ ਮੌਕੇ ਤੇ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਗੱਡੀਆਂ ਸੀ ਸਾਰੀਆਂ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ। ਵੈਸੇ ਹੁਣ ਤਕਰੀਬਨ ਬਹੁਤ ਕੰਟਰੋਲ ਕਰ ਲਈ ਅੱਗ ਅਸੀਂ।
ਨੁਕਸਾਨ ਕਿੰਨਾ ਕੁ ਲੱਗ ਰਿਹਾ ਉਸ ਦਾ?
ਨੁਕਸਾਨ ਦਾ ਹਜੇ ਅੰਦਾਜ਼ਾ ਜੀ ਬਾਅਦ ਚ ਪਤਾ ਲੱਗਿਆ ਹੋਊਗਾ, ਸਾਡੇ ਕਰਮਚਾਰੀ ਲੱਗੇ ਹੋਏ ਆ ਜੀ। ਕਾਰਨਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ। ਇਹ ਇੰਡਸਟਰੀ ਦੇ ਵਿੱਚ ਫਰਨੀਚਰ ਦੀ ਫੈਕਟਰੀ ਹੈ ਜੀ ਕੋਈ ਇਹ, ਇਹਦੇ ਪਿੱਛੇ ਵੀ ਬੈਕ ਸਾਈਡ ਤੇ ਵੀ ਫੈਕਟਰੀ ਹੈ, ਉਹਨੂੰ ਬਚਾ ਲਿਆ ਅਸੀਂ, ਇਹਦੇ ਤੇ ਕਾਬੂ ਪਾ ਰਹੇ ਹਾਂ ਜੀ।
ਕਿਹੜੀ ਫੈਕਟਰੀ ਨੂੰ ਪਹਿਲਾਂ ਅੱਗ ਲੱਗੀ?
ਨਹੀਂ, ਪਹਿਲਾਂ ਹਜੇ ਨਹੀਂ ਸਾਨੂੰ ਉਹਦੇ ਬਾਰੇ ਜਾਣਕਾਰੀ, ਅਸੀਂ ਕੰਮ ਕਰ ਰਹੇ ਹਾਂ ਜੀ ਇਸ ਮੌਕੇ ਤੇ।